ਮਿੱਤਰੋ, ਹਮੇਸ਼ਾ ਹੀ ਬੇਈਮਾਨੀ ਤੇ ਨਹੀਂ, ਇਮਾਨਦਾਰੀ ਦੇ ਉੱਤੇ ਖੜੋ। ਜੋ ਕੰਮ ਕਰਨੇ ਨੇ ਉਹ ਕਹਿ ਕੇ ਕਰੋ। ਦੋ ਪੈਸੇ ਕਿਸੇ ਤੋਂ ਲੈਣੇ ਨੇ ਕਿਸੇ ਵੀ ਕੰਮ ਕਾਜ ਦੇ, ਉਹ ਵੱਧ ਲੈ ਲਓ, ਕਹਿ ਕੇ ਲੈ ਲਓ, ਅਗਲੇ ਦਾ ਕੰਮ ਕਰਕੇ ਦੇਵੋ, ਉਹ ਦੁਖਦਾ ਨਹੀਂ। ਪਰ ਜੇ ਤੁਸੀਂ ਪੈਸੇ ਲੈ ਕੇ ਕਿਸੇ ਦਾ ਕੰਮ ਨਹੀਂ ਨਾ ਕਰਦੇ, ਤਾਂ ਫਿਰ ਉਹਦੀ ਬਦਦੁਆ ਜਿਹੜੀ ਉਹਦੀ ਹਾ ਹੈ, ਉਹ ਤੁਹਾਡਾ ਕੁਝ ਵਿਗਾੜ ਨਹੀਂ ਸਕਦਾ, ਪਰ ਉਹ ਹਾ ਹੈ ਜਿਹੜੀ ਤੁਹਾਨੂੰ ਲੈ ਕੇ ਬਹਿ ਜਾਂਦੀ ਆ। ਜਿਵੇਂ ਕਹਿੰਦੇ ਨੇ, ਮਰੇ ਬੱਕਰੇ ਦੀ ਖੱਲੜੀ ਦੰਦੀ ਲੋਹਾ ਭਸਮਣਾ, ਬੁਰਾ ਗਰੀਬ ਦਾ ਮਾਰਨਾ, ਬੁਰੀ ਗਰੀਬ ਦੀ ਹਾ, ਜਿਵੇਂ ਮਰੇ ਬੱਕਰੇ ਦੀ ਖੱਲੜੀ ਦੰਦੀ ਲੋਹਾ ਭਸਮਣਾ। ਜਿਵੇਂ ਕਹਿੰਦਾ ਗਰੀਬ ਦੀ ਬਦਦੁਆ ਜਿਹੜੀ ਐਵੇਂ ਦੀ ਹੁੰਦੀ ਆ ਜਿਵੇਂ ਬੱਕਰੇ ਦੀ ਖੱਲ ਗੱਡੀਆਂ ਵਾਲੇ ਵਰਤਦੇ ਨੇ। ਇਹਨੂੰ ਅੱਗ ਮਚਾਉਣ ਦੇ ਲਈ ਅੱਗ ਦੇ ਮੂਹਰੇ ਉਹ ਸਰੀਆ ਰੱਖ ਕੇ ਉਹਨੂੰ ਪਿਘਲਾ ਕੇ ਸਿੱਧਾ ਕਰਦੇ ਨੇ ਤੇ ਛੈਣੀਆਂ ਜਾਂ ਚਿਮਟੇ ਕੁਝ ਵੀ ਬਣਾਉਂਦੇ ਨੇ ਉਹ। ਤਾਂ ਗਰੀਬ ਦੀ ਹਾ ਵੀ ਕਹਿੰਦੇ ਐਵੇਂ ਦੀ ਉਹ ਆ, ਉਹ ਤੁਹਾਨੂੰ ਕੁਝ ਕਹਿੰਦਾ ਨਹੀਂ ਹੈਗਾ, ਪਰ ਜੋ ਉਹਦੇ ਦਿਲ ਦੇ ਵਿੱਚ ਚੱਲ ਰਿਹਾ ਹੁੰਦਾ ਉਹਨੂੰ ਤੁਸੀਂ ਦੇਖ ਨਹੀਂ ਸਕਦੇ, ਉਹਨੂੰ ਤਾਂ ਉੱਪਰ ਵਾਲਾ ਹੀ ਸਮਝ ਸਕਦਾ, ਪਰਮਾਤਮਾ ਹੀ ਸਮਝ ਸਕਦਾ। ਤਾਂ ਫਿਰ ਕਿਸੇ ਗਰੀਬ ਦਾ ਦਿਲ ਨਾ ਦੁਖਾਓ, ਕਿਸੇ ਗਰੀਬ ਦੇ ਨਾਲ ਧੱਕਾ ਨਾ ਕਰੋ, ਜੋ ਵੀ ਹੈ ਬਣਦਾ ਸਨਮਾਨ ਉਹਨੂੰ ਦਿਓ।